ਸਲਫਰ ਕੋਟਡ ਯੂਰਿਆ, ਗੋਲਡਨ ਯੂਰੀਆ ਜਿਹੜੀ ਲਾਂਚ ਹੋ ਚੁੱਕੀ ਆ, ਹੁਣ ਜਿਹੜੀ ਹੌਲੀ ਹੌਲੀ ਇਹਦੀ ਸਪਲਾਈ ਵੀ ਦੁਕਾਨਾਂ ਦੇ ਉੱਪਰ ਆ ਜਾਵੇਗੀ। ਕਿਸਾਨਾਂ ਦਾ ਸਵਾਲ ਹੈ ਵੀ ਕਿ ਪਹਿਲਾਂ ਵਾਲੀ ਯੂਰੀਆ ਬੰਦ ਹੋਵੇਗੀ, ਕਿ ਨੈਨੋ ਯੂਰੀਆ ਬੰਦ ਹੋਵੇਗੀ, ਕਿ ਸਾਨੂੰ ਇਹਦਾ ਕੀ ਫਾਇਦਾ ਹੈ? ਸਲਫਰ ਕੋਟਡ ਯੂਰੀਆ, ਸਾਨੂੰ ਸਲਫਰ ਦੀ ਜ਼ਰੂਰਤ ਹੀ ਨਹੀਂ, ਸਲਫਰ ਤਾਂ ਅਸੀਂ ਵੈਸੇ ਵੀ ਨਹੀਂ ਲੈ ਕੇ ਪਾਉਂਦੇ, ਸਾਡੀਆਂ ਜ਼ਮੀਨਾਂ ਦੇ ਵਿੱਚ ਸਲਫਰ ਆਲਰੇਡੀ ਪਹਿਲਾਂ ਹੀ ਬਥੇਰਾ ਗਾ। ਸਾਨੂੰ ਇਹਦਾ ਫਾਇਦਾ ਕੀ ਹੈ? ਕਿਸਾਨ ਬੜੇ ਘਬਰਾਏ ਹੋਏ ਆ ਕਿ ਸਾਨੂੰ ਹੁਣ ਪਹਿਲਾਂ ਵਾਲੀ ਯੂਰੀਆ ਮਿਲੂ ਜਾਂ ਨਾ। ਇੱਕ ਛੋਟੀ ਜਿਹੀ ਵੀਡੀਓ ਇਹ, ਕੋਈ ਜ਼ਿਆਦਾ ਲੰਮੀ ਨਹੀਂ, ਪੂਰੇ ਧਿਆਨ ਦੇ ਨਾਲ ਜਿਹੜੀ ਤੁਸੀਂ ਵੀਡੀਓ ਸੁਣਿਓ, ਕਿਉਂਕਿ ਆਪਣੇ ਚੈਨਲ ਤੇ ਪੇਜ ਦੇ ਉੱਪਰ ਖੇਤੀਬਾੜੀ ਪ੍ਰਤੀ ਹਰ ਰੋਜ਼ ਕੋਈ ਨਾ ਕੋਈ ਜਾਣਕਾਰੀ ਦੇ ਲਈ ਵੀਡੀਓ ਹੁੰਦੀ ਹੈ। ਜਿਵੇਂ ਪਹਿਲਾਂ ਆਮ ਖਾਦ ਪੰਜਾਹ ਕਿਲੋ ਦਾ ਗੱਟਾ ਸੀ, ਉਹ ਹਵਾ ਦੇ ਵਿੱਚ ਵੀ ਜ਼ਿਆਦਾ ਉੱਡਦੀ ਸੀ ਅਤੇ ਡਾਊਨ ਲੀਚਿੰਗ ਜ਼ਿਆਦਾ ਹੁੰਦੀ ਸੀ। ਉਸ ਤੋਂ ਬਾਅਦ ਨੀਮ ਕੋਟਡ ਯੂਰੀਆ ਆਈ, ਉਹ ਪੰਤਾਲੀ ਕਿਲੋ ਦੀ ਭਰਤੀ ਬਣਾਤੀ, ਉਹ ਡਾਊਨ ਲੀਚਿੰਗ ਆਮ ਖਾਦ ਦੇ ਨਾਲੋਂ ਘੱਟ ਹੋਣ ਲੱਗੀ ਅਤੇ ਹਵਾ ਦੇ ਵਿੱਚ ਘੱਟ ਉੱਡਣ ਲੱਗੀ। ਉਸ ਦੇ ਮੁਕਾਬਲੇ ਜਿਹੜੀ ਇਹ ਨੀਮ ਆਪਣੇ ਸਲਫਰ ਕੋਟਡ ਯੂਰੀਆ ਆ ਗਈ, ਸੈਂਤੀ ਪਰਸੈਂਟ ਜਿਹਦੇ ਵਿੱਚ ਨਾਈਟ੍ਰੋਜਨ ਹੈ, ਸਤਾਰਾਂ ਪਰਸੈਂਟ ਜਿਹਦੇ ਵਿੱਚ ਸਲਫਰ ਹੈ, ਇਹ ਉਹਦੇ ਨਾਲੋਂ ਡਾਊਨ ਲੀਚਿੰਗ ਘੱਟ ਹੋਵੇਗੀ ਅਤੇ ਜ਼ਮੀਨ ਦੇ ਵਿੱਚੋਂ ਜਿਹੜੀ ਹਵਾ ਦੇ ਰਾਹੀਂ ਨਾਈਟ੍ਰੋਜਨ ਉੱਡਦੀ ਸੀ ਉਹ ਬਹੁਤ ਘੱਟ ਉੱਡੇਗੀ। ਲੈ ਕੇ ਆਉਣ ਦਾ ਕਾਰਨ, ਸਲਫਰ ਕੋਟਡ ਯੂਰੀਆ ਲੈ ਕੇ ਆਉਣ ਦਾ ਮੇਨ ਕਾਰਨ ਜ਼ਮੀਨਾਂ ਬੰਜਰ ਹੋ ਰਹੀਆਂ ਨੇ। ਪੰਜਾਬ, ਗੱਲ ਮੈਂ ਇਕੱਲੇ ਪੰਜਾਬ ਦੀ ਨਹੀਂ ਕਰਦਾ, ਜਿੱਥੇ ਕਿਤੇ ਵੀ ਇੰਡੀਆ ਦੇ ਵਿੱਚ ਖੇਤੀ ਹੁੰਦੀ ਹੈ, ਸਾਰਾ ਜਿਹੜਾ ਜੇ ਅੱਜ ਜਨਸੰਖਿਆ ਦੀ ਗੱਲ ਕਰਾਂ, ਸੱਤ ਪੁਆਇੰਟ ਚਾਰ ਮਿਲੀਅਨ ਅੱਜ ਦੀ ਜਨਸੰਖਿਆ, ਜ਼ਮੀਨਾਂ ਘੱਟ ਰਹੀਆਂ ਨੇ, ਪੈਦਾਵਾਰ ਵੱਧ ਰਹੀ ਹੈ, ਜਨਸੰਖਿਆ ਵੱਧ ਰਹੀ ਹੈ, ਫੈਕਟਰੀ ਏਰੀਆ ਵੱਧ ਰਿਹਾ, ਕਿਉਂਕਿ ਸਿਹਤ ਦੇ ਨਾਲ ਬੜਾ ਖਿਲਵਾੜ ਹੋ ਰਿਹਾ ਸੀਗਾ। ਕਿਉਂਕਿ ਜਿਹੜਾ ਸਲਫਰ ਹੈ, ਸਲਫਰ ਜ਼ਮੀਨ ਦਾ ਪੀ ਐਚ ਲੈਵਲ ਨੂੰ ਜਿਹੜਾ ਸੈੱਟ ਰੱਖਦਾ। ਜਦੋਂ ਆਪਾਂ ਡਾਕਰ ਜ਼ਮੀਨ ਦੇ ਵਿੱਚ ਸਲਫਰ ਪਾ ਦਿੰਦੇ ਹਾਂ, ਕਣਕ ਆਪਦਾ ਰੰਗ ਕਿਉਂ ਬਦਲ ਜਾਂਦੀ ਹੈ? ਕਿਉਂਕਿ ਉਹਦਾ ਪੀ ਐਚ ਲੈਵਲ ਸੈੱਟ ਹੋ ਜਾਂਦਾ, ਜੜ੍ਹ ਦੇ ਉੱਪਰ ਜਿੰਨੀ ਵੀ ਫੰਗਸ ਲੱਗੀ ਹੁੰਦੀ ਉਹ ਦੂਰ ਹੋ ਜਾਂਦੀ ਸੀ, ਕਣਕ ਝੋਨਾ ਆਪਦੇ ਆਪ ਜਿਹੜਾ ਚੱਲ ਪੈਂਦਾ ਸੀ। ਹੁਣ ਕਿਸਾਨ ਕਹਿ ਰਿਹਾ ਵੀ ਸਾਨੂੰ ਇਹਦਾ ਬੈਨੀਫਿਟ ਕੀ? ਆਪਾਂ ਨੂੰ ਬੈਨੀਫਿਟ ਇਹਦਾ ਇਹੀ ਹੈ ਵੀ ਜ਼ਮੀਨਾਂ ਦਾ ਸੁਧਾਰ ਕਰਨ ਦੇ ਲਈ ਖਾਣੇ ਦਾਣਿਆਂ ਦੇ ਵਿੱਚ ਜਿਹੜੀਆਂ ਆਪਾਂ ਜ਼ਹਿਰਾਂ ਜ਼ਿਆਦਾ ਪਾਉਂਦੇ ਹਾਂ, ਕਿਉਂਕਿ ਜਦੋਂ ਆਪਣੀ ਫਸਲ ਚੱਲਦੀ ਨਹੀਂ ਫਿਰ ਆਪਾਂ ਲੈ ਕਦੇ ਕੁਛ ਪਾਉਂਦੇ, ਕਦੇ ਕੁਛ ਪਾਉਂਦੇ ਹਾਂ, ਕਿਉਂਕਿ ਸਿਹਤ ਦੇ ਨਾਲ ਖਿਲਵਾੜ ਵੀ ਹੋ ਰਿਹਾ ਸੀ, ਇਸ ਲਈ ਜਿਹੜੀ ਇਹ ਸਲਫਰ ਕੋਟਡ ਯੂਰੀਆ ਜਿਹੜੀ ਆਪਾਂ ਨੂੰ ਦਿੱਤੀ ਗਈ ਹੈ। ਹੁਣ ਸੋਸ਼ਲ ਮੀਡੀਆ 'ਤੇ ਕੋਈ ਕਹਿ ਰਿਹਾ ਬਈ ਹੁਣ ਪੰਤਾ ਪੰਤਾਲੀ ਕਿੱਲੋ ਵਾਲੀ ਛਿਆਲੀ ਪਰਸੈਂਟ ਨਾਈਟ੍ਰੋਜਨ ਉਹ ਬੰਦ ਹੋ ਜਾਊਗੀ, ਜਿੰਨੀ ਲੈ ਕੇ ਰੱਖਣੀ ਹੈ ਤੁਸੀਂ ਲੈ ਕੇ ਰੱਖ ਲਓ, ਹੁਣ ਆਪਾਂ ਨੂੰ ਨੈਨੋ ਯੂਰੀਆ ਨਹੀਂ ਆਉਣੀ, ਹੁਣ ਆਪਾਂ ਨੂੰ ਇਹ ਥੱਪਤਾ, ਹੁਣ ਕੱਲ੍ਹ ਨੂੰ ਕੁਛ ਹੋਰ ਲਾ ਦੇਣਗੇ। ਉਹਨਾਂ ਅਫਵਾਹਾਂ ਤੋਂ ਬਚੋ, ਉਹਨਾਂ ਦੇ ਵੀਡੀਓ ਦੇਖਣ ਤੋਂ ਪਰਹੇਜ਼ ਕਰਿਆ ਕਰੋ ਜਿਨ੍ਹਾਂ ਨੇ ਕਦੇ ਖੇਤੀਬਾੜੀ ਦਾ ਊੜਾ ਆੜਾ ਨਹੀਂ ਸਿੱਖਿਆ ਹੁੰਦਾ।
ਜਿਨ੍ਹਾਂ ਦਾ ਮਤਲਬ ਇਕੱਲੇ ਡਾਲਰਾਂ ਤੱਕ ਹੁੰਦਾ। ਆਪਾਂ ਨੇ ਵੀ ਡਾਲਰ ਕਮਾਉਣੇ ਆ, ਅਫਵਾਹਾਂ ਫੈਲਾਉਣੀਆਂ ਨੇ। ਅਫਵਾਹਾਂ ਵਾਲੇ ਜਿਹੜੇ ਪਰਸਨ ਹੈ ਉਹਨਾਂ ਤੋਂ ਬਚੋ। ਜਿੰਨੇ ਵੀ ਖੇਤੀਬਾੜੀ ਮਾਹਿਰ ਆ, ਜਿੰਨੇ ਵੀ ਖੇਤੀਬਾੜੀ ਚੈਨਲ ਆ, ਉਹਨਾਂ ਦੀਆਂ ਵੱਖ-ਵੱਖ ਧਾਰਾਵਾਂ ਨੇ, ਵੱਖ-ਵੱਖ ਸੋਚਾਂ ਨੇ, ਕੋਈ ਕੁਛ ਕਹਿ ਰਿਹਾ, ਕੋਈ ਜਿਹੜਾ ਕੁਛ ਕਹਿ ਰਿਹਾ। ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਪਹਿਲਾਂ ਵਾਂਗ ਹੀ ਆਪਾਂ ਇਹ ਖਾਦ ਵਰਤਣੀ ਹੈ। ਜਿ ਪਹਿਲਾਂ ਵੀ ਕਿਸਾਨ ਸਾਢੇ ਤਿੰਨ ਚਾਰ ਗੱਟੇ ਪਾ ਰਿਹਾ, ਹੁਣ ਵੀ ਕਿਸਾਨ ਉਨਾ ਹੀ ਪਾਵੇਗਾ। ਕੋਈ ਛਿੱਟੇ ਦੇ ਵਿੱਚ ਪ੍ਰੋਬਲਮ ਨਹੀਂ ਆਉਣੀ, ਕੋਈ ਆਪਾਂ ਨੂੰ ਮਹਿੰਗੀ ਨਹੀਂ ਮਿਲਣੀ। ਜੇ ਇਹਦੀ ਸਬਸਿਡੀ ਖਤਮ ਹੁੰਦੀ ਹੈ ਤਾਂ ਲਗਭਗ ਦੋ ਹਜ਼ਾਰ ਦਾ ਗੱਟਾ ਰਹਿਣਾ, ਨਹੀਂ ਦੋ ਸੌ ਛਿਆਹਠ ਜਾਂ ਦੋ ਸੌ ਸੱਤਰ ਦੇ ਘਰਾਂ ਦੇ ਵਿੱਚ ਆਪਾਂ ਨੂੰ ਚਾਲੀ ਕਿੱਲੋ ਦਾ ਗੱਟਾ ਜਿਹੜਾ ਮਿਲਣਾ ਸਲਫਰ ਕੋਟਡ ਜਿਹੜਾ ਯੂਰੀਆ ਦਾ। ਇਹ ਨੀਮ ਕੋਟਡ ਅਤੇ ਆਮ ਖਾਦ, ਆਮ ਯੂਰੀਆ ਦੇ ਨਾਲੋਂ ਜਿਹੜਾ ਇਹ ਵਧੀਆ ਕੰਮ ਕਰੂਗੀ, ਕਿਉਂਕਿ ਜਿਹੜੀ ਨੈਨੋ ਯੂਰੀਆ ਦਾ ਜ਼ਮੀਨਾਂ ਦੇ ਉੱਪਰ ਮਾੜਾ ਅਸਰ ਪੈਣ ਲੱਗ ਗਿਆ। ਕਿਉਂਕਿ ਪਹਿਲਾਂ ਆਪਾਂ ਦਾਣੇਦਾਰ ਛਿਆਲੀ ਪਰਸੈਂਟ ਪੰਤਾਲੀ ਕਿੱਲੋ ਵਾਲੀ ਭਰਤੀ ਆਪਾਂ ਤਿੰਨ ਤਿੰਨ ਚਾਰ ਚਾਰ ਗੱਟੇ ਪਾਉਂਦੇ, ਫਿਰ ਉਹਦੇ ਉੱਪਰ ਨੈਨੋ ਯੂਰੀਆ ਕਰਦੇ ਆ, ਉਹਦੇ ਨੁਕਸਾਨ ਹੋਏ। ਅਤੇ ਜਿਹੜੇ ਖੇਤੀਬਾੜੀ ਮੰਤਰੀ ਹੈ ਜਾਂ ਖੇਤੀਬਾੜੀ ਅਫਸਰ ਹੈ ਜਾਂ ਖੇਤੀਬਾੜੀ ਰਿਸਰਚ ਹੈਗੇ, ਉਹਨਾਂ ਨੇ ਇਸ ਚੀਜ਼ ਦੇ ਉੱਪਰ ਜ਼ੋਰ ਦਿੱਤਾ, ਤਾਂ ਹੀ ਇਹ ਜਿਹੜੀ ਸਲਫਰ ਕੋਟਡ ਯੂਰੀਆ, ਤਾਂ ਹੀ ਜਿਹੜੀ ਆਪਾਂ ਨੂੰ ਸਲਫਰ ਕੋਟਡ ਜਿਹੜੀ ਯੂਰੀਆ ਮਿਲੀ। ਆਉਣ ਵਾਲੇ ਦਿਨਾਂ ਦੇ ਵਿੱਚ ਆਵੇਗੀ। ਯੂਰੀਆ ਦੋਨੇ ਤਰ੍ਹਾਂ ਦੀ ਆਵੇਗੀ, ਕੋਈ ਇਹ ਨਹੀਂ ਵੀ ਇਕੱਲੀ ਸਲਫਰ ਕੋਟਡ ਯੂਰੀਆ ਹੀ ਆਵੇਗੀ। ਹੌਲੀ ਹੌਲੀ ਇਹਦੀ ਪੂਰਤੀ ਵਧੇਗੀ। ਪਹਿਲਾਂ ਜਿਵੇਂ ਪੰਜਾਹ ਕਿੱਲੋ ਦੀ ਭਰਤੀ ਬੰਦ ਕੀਤੀ, ਪੰਤਾਲੀ ਕਿੱਲੋ ਦੀ ਭਰਤੀ ਲੈ ਕੇ ਆਏ। ਹੌਲੀ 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 ਪੰਤਾਲੀ ਕਿੱਲੋ ਦੀ ਭਰਤੀ ਦੀ ਡਿਮਾਂਡ ਵਧੀ, ਹੌਲੀ ਹੌਲੀ ਪੰਜਾਹ ਕਿੱਲੋ ਦੀ ਭਰਤੀ ਜਿਹੜੀ ਖਤਮ ਕੀਤੀ। ਲਗਾਤਾਰ ਕੋਈ ਚੀਜ਼ ਖਤਮ ਨਹੀਂ ਹੁੰਦੀ, ਕਦੇ ਕੋਈ ਚੀਜ਼ ਮੁੱਕਦੀ ਨਹੀਂ ਹੁੰਦੀ। ਘਬਰਾਉਣਾ ਨਹੀਂ, ਪਹਿਲਾਂ ਵਾਂਗ ਹੀ ਆਪਣਾ ਸਰਕਲ ਚੱਲਣਾ, ਪਹਿਲਾਂ ਵਾਂਗ ਹੀ ਆਪਾਂ ਨੇ ਖਾਦਾਂ ਪਾਉਣੀਆਂ ਨੇ। ਧੰਨਵਾਦ।